ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਲਾਲਾਂ ਵਾਲੇ ਪੀਰ ਅਤੇ ਭਾਗਣ ਗੁਜਰੀ ਦਾ ਕਿੱਸਾ ਲੈ ਕੇ ਆਏ ਹਾਂ। ਸੰਗਤ ਜੀ, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਲਾਲਾਂ ਵਾਲੇ ਪੀਰ ਦੇ ਅਨੇਕਾਂ ਹੀ ਮੁਰੀਦ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਮੁਰੀਦ ਸੀ ਭਾਗਣ ਗੁਜਰੀ, ਜਿਹੜੀ ਕਿ ਲੱਖ ਦਾਤਾ ਪੀਰ ਜੀ ਤੇ ਅਪਾਰ ਸ਼ਰਧਾ ਰੱਖਦੀ ਸੀ ਤੇ ਲੱਖ ਦਾਤਾ ਪੀਰ ਜੀ ਨੇ ਭਾਗਣ ਗੁਜਰੀ ਜੀ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੱਤੀ ਸੀ। ਭਾਗਣ ਗੁਜਰੀ ਜਿਸ ਪਿੰਡ ਵਿੱਚ ਰਹਿੰਦੀ ਸੀ, ਉਸ ਪਿੰਡ ਦੇ ਲੋਕ ਭਾਗਣ ਗੁਜਰੀ ਤੋਂ ਬਹੁਤ ਨਫ਼ਰਤ ਕਰਦੇ ਸੀ, ਉਸ ਨੂੰ ਮੰਦੇ ਬੋਲ ਬੋਲਦੇ ਸੀ। ਲੋਕਾਂ ਦੇ ਤਾਨੇ ਮਿਹਣਿਆਂ ਤੋਂ ਦੁਖੀ ਹੋ ਕੇ ਭਾਗਣ ਗੁਜਰੀ ਪੀਰਾਂ ਦੇ ਅੱਗੇ ਫਰਿਆਦ ਕਰਦੀ ਰਹਿੰਦੀ ਸੀ। ਜੇ ਕਿਤੇ ਮਾੜੇ ਵਕਤ ਦੇ ਵਿੱਚ ਭਾਗਣ ਗੁਜਰੀ ਨੂੰ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਪੈ ਵੀ ਜਾਂਦੀ, ਤਾਂ ਕੋਈ ਵੀ ਉਸ ਦੀ ਮਦਦ ਨਹੀਂ ਸੀ ਕਰਦਾ। ਜੇ ਕਿਸੇ ਘਰ ਜਾਂ ਆਂਢ ਗੁਆਂਢ ਵਿੱਚ ਉਹ ਕੁਝ ਮੰਗਣ ਜਾਂਦੀ, ਤਾਂ ਲੋਕ ਉਸ ਨੂੰ ਆਪਣੇ ਘਰੋਂ ਬਾਹਰ ਕੱਢ ਦਿੰਦੇ ਸੀ ਤੇ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ। ਇੱਕ ਦਿਨ ਉਹ ਨਿਰਾਸ਼ ਹੋ ਕੇ ਲਾਲਾਂ ਵਾਲੇ ਪੀਰ ਦੇ ਅੱਗੇ ਫਰਿਆਦ ਕਰਦੀ ਹੈ ਕਿ ਪੀਰਾ, ਤੇਰੇ ਤੋਂ ਬਗੈਰ ਮੇਰਾ ਹੈ ਹੀ ਕੌਣ? ਜੇ ਤੂੰ ਮੇਰਾ ਦੁੱਖੜਾ ਨਹੀਂ ਸੁਣੇਗਾ ਤੇ ਫਿਰ ਕੌਣ ਸੁਣੂਗਾ? ਮੈਂ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਦੁਖੀ ਹੋ ਚੁੱਕੀ ਹਾਂ। ਪੀਰਾ, ਜੇ ਤੂੰ ਮੇਰੇ ਤੇ ਨਜ਼ਰ ਕਰਮ ਨਹੀਂ ਕਰੇਗਾ, ਤਾਂ ਤੇਰਾ ਹੀ ਨਾਮ ਨਿੰਦਿਆ ਜਾਵੇਗਾ। ਅੱਜ ਸਾਰੀ ਦੁਨੀਆ ਨੇ ਮੇਰੇ ਤੋਂ ਮੁਖ ਮੋੜ ਲਿਆ ਹੈ। ਜੇਕਰ ਤੂੰ ਮੇਰੀ ਬਾਂਹ ਨਹੀਂ ਫੜੇਗਾ, ਤਾਂ ਫੜੇਗਾ ਕੌਣ? ਸੰਗਤ ਜੀ, ਲਾਲਾਂ ਵਾਲਾ ਪੀਰ ਜੋ ਵੀ ਇਹਨਾਂ ਦੇ ਅੱਗੇ ਰੋ ਰੋ ਕੇ ਫਰਿਆਦ ਕਰਦਾ ਹੈ, ਤੇ ਲੱਖ ਦਾਤਾ ਪੀਰ ਜੀ ਉਸ ਦੀ ਬਾਂਹ ਜ਼ਰੂਰ ਫੜਦੇ ਨੇ। ਜਦੋਂ ਲਾਲਾਂ ਵਾਲੇ ਪੀਰ ਕਰਮ ਕਰਨ ਤੇ ਆਣ, ਤਾਂ ਉਹ ਚੰਗੀ ਮਾੜੀ ਨਹੀਂ ਦੇਖਦੇ। ਸੰਗਤ ਜੀ, ਇਸ ਤਰ੍ਹਾਂ ਭਾਗਣ ਗੁਜਰੀ ਦੇ ਦਿਨ ਦੁੱਖਾਂ ਵਿੱਚ ਕੱਟਦੇ ਪਏ ਸੀ। ਸੰਗਤ ਜੀ, ਜਦੋਂ ਪੀਰ ਮਿਹਰ ਕਰਨ ਤੇ ਆਣ, ਤਾਂ ਉਹ ਕੋਈ ਨਾ ਕੋਈ ਸਾਧਨ ਬਣਾ ਹੀ ਲੈਂਦੇ ਨੇ। ਇਸ ਤਰ੍ਹਾਂ ਇੱਕ ਦਿਨ ਪੀਰ ਦੇ ਮੁਰੀਦ ਜਾ ਰਹੇ ਸਨ, ਤਾਂ ਭਾਗਣ ਗੁਜਰੀ ਦੀ ਨਿਗਾਹ ਉਹਨਾਂ ਤੇ ਪੈਂਦੀ ਹੈ। ਫਿਰ ਭਾਗਣ ਗੁਜਰੀ ਹੱਥ ਜੋੜ ਕੇ ਫਰਿਆਦ ਕਰਦੀ ਹੈ ਕਿ ਤੁਸੀਂ ਮੇਰੇ ਪੀਰ ਦੇ ਮੁਰੀਦ ਹੋ, ਜੇ ਤੁਸੀਂ ਮੇਰੀ ਬੇਨਤੀ ਕਬੂਲ ਕਰ ਸਕਦੇ ਹੋ, ਤਾਂ ਮੇਰੇ ਘਰੋਂ ਰੁੱਖਾ ਮਿੱਸਾ ਜ਼ਰੂਰ ਖਾ ਕੇ ਜਾਇਓ। ਉਹ ਮੁਰੀਦ ਭਾਗਣ ਗੁਜਰੀ ਦੀ ਸ਼ਰਧਾ ਦੇਖ ਕੇ ਉਸ ਦੇ ਘਰ ਜਾਂਦੇ ਨੇ ਤੇ ਭਾਗਣ ਗੁਜਰੀ ਨੇ ਉਹਨਾਂ ਸਾਰੇ ਮੁਰੀਦਾਂ ਨੂੰ ਮਿੱਠਾ ਪਾਣੀ ਬਣਾ ਕੇ ਪਿਲਾਉਣ ਦਾ ਸੋਚਿਆ।
ਸੰਗਤ ਜੀ, ਘਰ ਵਿੱਚ ਥੋੜ੍ਹਾ ਸਮਾਨ ਮੌਜੂਦ ਸੀ, ਪਰ ਜਦੋਂ ਦੁੱਧ ਪਾਉਣ ਦੀ ਵਾਰੀ ਆਈ ਤਾਂ ਉਹਦੇ ਘਰ ਵਿੱਚ ਦੁੱਧ ਨਹੀਂ ਸੀ। ਹੁਣ ਉਹ ਭਾਂਡਾ ਚੁੱਕ ਕੇ ਬਾਹਰ ਲੋਕਾਂ ਤੋਂ, ਆਂਢ ਗੁਆਂਢ ਤੋਂ ਦੁੱਧ ਮੰਗਣ ਜਾਂਦੀ ਹੈ, ਪਰ ਸੰਗਤ ਜੀ, ਕਿਸੇ ਵੀ ਘਰ ਨੇ ਉਹਨੂੰ ਦੁੱਧ ਨਾ ਦਿੱਤਾ। ਉਲਟਾ ਉਹਨੂੰ ਮੰਦੇ ਬੋਲ ਬੋਲ ਕੇ ਬੂਹੇ ਬੰਦ ਕਰ ਦਿੱਤੇ। ਆਖਿਰ ਵਿੱਚ ਦੁਖੀ ਹੋ ਕੇ ਭਾਗਣ ਗੁਜਰੀ ਆਪਣੇ ਘਰ ਨੂੰ ਵਾਪਸ ਆਂਦੀ ਹੈ। ਉਹ ਆਪਣੇ ਮਨ ਵਿੱਚ ਸੋਚਦੀ ਹੈ ਕਿ ਮੈਂ ਪੀਰ ਦੇ ਮੁਰੀਦਾਂ ਨੂੰ ਆਪਣੇ ਘਰ ਤਾਂ ਸੱਦ ਲਿਆ, ਪਰ ਮੇਰੇ ਕੋਲ ਇਹਨਾਂ ਨੂੰ ਖਵਾਉਣ ਪਿਲਾਉਣ ਵਾਸਤੇ ਕੁਝ ਵੀ ਨਹੀਂ। ਫਿਰ ਆਖਿਰ ਵਿੱਚ ਉਹ ਪੀਰਾਂ ਨੂੰ ਯਾਦ ਕਰਦੀ ਹੈ ਕਿ ਪੀਰਾ, ਮੇਰੀ ਇੱਜ਼ਤ ਹੁਣ ਤੂੰ ਹੀ ਰੱਖ ਸਕਦਾ ਹੈ। ਜੇ ਤੂੰ ਮੇਰੇ ਤੇ ਅੱਜ ਨਜ਼ਰ ਕਰਮ ਨਾ ਕੀਤੀ ਤਾਂ ਮੇਰਾ ਵਿਸ਼ਵਾਸ ਵੀ ਡੋਲ ਜਾਵੇਗਾ। ਸੰਗਤ ਜੀ, ਪੀਰ ਵੀ ਹਾਜ਼ਰ ਨਾਜ਼ਰ ਹੋਣ ਤੋਂ ਦੇਰ ਨਹੀਂ ਲਗਾਉਂਦੇ। ਭਾਗਣ ਗੁਜਰੀ ਦੇ ਕੰਨਾਂ ਵਿੱਚ ਆਵਾਜ਼ ਪੈਂਦੀ ਹੈ ਕਿ ਭਾਗਣ ਗੁਜਰੀ, ਤੂੰ ਘਬਰਾਉਂਦੀ ਕਿਉਂ ਹੈ? ਤੂੰ ਬਾਲਟੀ ਚੁੱਕ, ਕਿਸੇ ਵੀ ਔਂਸਰ ਝੋਟੀ ਦੇ ਹੇਠਾਂ ਬੈਠ ਜਾ। ਅੱਜ ਤੇਰਾ ਪੀਰ ਤੇਰੀ ਇੱਜ਼ਤ ਜ਼ਰੂਰ ਰੱਖੇਗਾ। ਸੰਗਤ ਜੀ, ਭਾਗਣ ਗੁਜਰੀ ਨੇ ਇਸੇ ਤਰ੍ਹਾਂ ਹੀ ਕੀਤਾ। ਇੱਕ ਔਂਸਰ ਝੋਟੀ ਦੇ ਹੇਠਾਂ ਬੈਠ ਕੇ ਦੁੱਧ ਚੋਣ ਦੀ ਕੋਸ਼ਿਸ਼ ਕੀਤੀ ਤਾਂ ਉਸ ਝੋਟੀ ਦੇ ਥਣਾਂ ਚੋਂ ਦੁੱਧ ਆਪਣੇ ਆਪ ਹੀ ਚੱਲਣ ਲੱਗ ਪਿਆ। ਭਾਗਣ ਗੁਜਰੀ ਇਹ ਦੇਖ ਕੇ ਹੈਰਾਨ ਹੋ ਜਾਂਦੀ ਹੈ ਤੇ ਆਪਣੇ ਪੀਰ ਦਾ ਲੱਖ ਲੱਖ ਸ਼ੁਕਰ ਕਰਦੀ ਹੈ। ਪੀਰ ਨੇ ਵੀ ਆਪਣੀ ਮੌਜ ਵਿੱਚ ਆ ਕੇ ਭਾਗਣ ਗੁਜਰੀ ਤੇ ਐਸੇ ਐਸੇ ਕਰਮ ਕਰ ਦਿੱਤੇ ਕਿ ਜਿਸ ਨੂੰ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਉਹਦੀਆਂ ਔਂਸਰ ਝੋਟੀਆਂ ਵੀ ਦੁੱਧ ਦੇਣ ਲੱਗੀਆਂ। ਦੁੱਧ ਪੁੱਤ ਦੀ ਸਾਰੀ ਕਮੀ ਦੂਰ ਕਰ ਦਿੱਤੀ। ਲੱਖ ਦਾਤਾ ਪੀਰ ਨੇ ਭਾਗਣ ਗੁਜਰੀ ਨੂੰ ਉਹਦੀ ਭਗਤੀ, ਉਹਦੀ ਸ਼ਰਧਾ, ਉਹਦੇ ਵਿਸ਼ਵਾਸ ਕਰਕੇ ਉਸ ਤੇ ਨਜ਼ਰ ਕਰਮ ਕੀਤੀ, ਉਸ ਤੇ ਅਜਿਹੀ ਮਿਹਰ ਕੀਤੀ ਕਿ ਅੱਜ ਵੀ ਭਾਗਣ ਗੁਜਰੀ ਦਾ ਨਾਮ ਬੜੇ ਪ੍ਰੇਮ ਸਤਿਕਾਰ ਨਾਲ ਲਿੱਤਾ ਜਾਂਦਾ ਹੈ। ਸੰਗਤ ਜੀ, ਜਦ ਤੱਕ ਦੁਨੀਆ ਰਵੇਗੀ, ਉਦੋਂ ਤੱਕ ਭਾਗਣ ਗੁਜਰੀ ਜੀ ਦਾ ਨਾਮ ਲਿਆ ਜਾਵੇਗਾ। ਸੰਗਤ ਜੀ, ਇਹ ਸੀ ਲਾਲਾਂ ਵਾਲੇ ਪੀਰ ਅਤੇ ਭਾਗਣ ਗੁਜਰੀ ਜੀ ਦਾ ਕਿੱਸਾ। ਉਮੀਦ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਚੰਗਾ ਜੀ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।